ਇਹ ਲੰਮੀ ਮੁਲਕਾਂ ਵਿੱਚ ਦੂਰ ਕਰੇ ਪੁੱਤ ਭੈਣਾਂ ਤੋਂ ਵੀ।
ਕਿਉਂ ਕਿੱਥੇ ਅੱਗੇ ਸਾਡੀ ਕੁੜੀ ਇੱਥੇ ਫਿਰਦੀ ਹੁੰਦੀ ਸਾਡੇ ਨਾਲ ਨਾਲ, ਹੁਣ ਮੰਮੀ ਇਕੱਲੀ ਫੇਰ ਇੱਥੇ ਗੱਲਾਂ ਮਾਰਨ ਨੂੰ ਮੇਰੇ ਨਾਲ ਤੇ ਚਲੀ ਉਹ ਕੋਈ ਨੇ ਲਾਤੀ ਅੱਗ ਚੁੱਲ੍ਹੇ 'ਚ।
ਤੇਰੀ ਮੰਮੀ ਕਦੀ ਚੱਲ ਗਈ, ਤੂੰ ਤਾਂ ਛੁੱਟੀਆਂ ਤੇ ਹੋ ਗਈ ਆ। ਜਾਣਾ ਹੀ ਕਹਿ, ਐਵੇਂ ਕਿਵੇਂ ਨਹੀਂ ਜਾਣਾ ਤੂੰ ਸਕੂਲ?
ਇਹ ਚੂਚਾ ਥੋੜਾ ਜਿਹਾ ਮੋਟਾ, ਇਹ ਤੇ ਖਾਣ ਪੀਣ ਦਾ ਬੜਾ ਸ਼ੌਕੀਨ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਲੰਮੀ ਮੁਲਕਾਂ ਵਿੱਚ ਲਕੀਰ ਦੂਰ ਕਰ ਤੋਂ ਵੀਰ ਬੜਾ ਸੀ, ਲੜਦੇ ਕਦੇ ਨਾ ਰੂਈ ਅੱਖਾਂ ਦੇ ਵਿੱਚ ਨੀਰ ਹੌਕੇ ਵਿੱਚ ਦਿਲਾਂ ਦੇ ਵੀ ਕਦੋਂ ਮਿਲਾਂਗੇ।
ਕਿਉਂ ਕਿੱਥੇ ਅੱਗੇ ਸਾਡੀ ਕੁੜੀ ਇੱਥੇ ਫਿਰਦੀ ਹੁੰਦੀ ਸਾਡੇ ਨਾਲ ਨਾਲ, ਹੁਣ ਮੰਮੀ ਇਕੱਲੀ ਫੇਰ ਇੱਥੇ ਗੱਲਾਂ ਮਾਰਨ ਨੂੰ ਮੇਰੇ ਨਾਲ। ਤੈਨੂੰ ਆਦੀ ਕੁੜੀ ਦੀ ਯਾਦ ਆਉਂਦੀ, ਗਈ ਚਲੀ ਉਹ ਹੈ ਮੰਮੀ? ਹੁਣ ਗਈ ਚਲੀ ਉਹ ਕੋਈ ਨੇ ਲਾਤੀ ਅੱਗ ਚੁੱਲ੍ਹੇ 'ਚ। ਹੁਣ ਇਹ ਚੁੱਲ੍ਹਾ ਗੈਸ ਗੂਸ ਨੇ ਬੰਦ ਕਰ ਚੁੱਕੀ ਆ ਤੇ ਚੁੱਲ੍ਹੇ ਹੀ ਚੱਲਣੇ ਹੁਣ। ਗੁੱਡ ਮਾਰਨਿੰਗ ਯਾਰ, ਆਪਾਂ ਥਾਰ ਵੇਚ ਦੇਣੀ ਯਾਰ, ਇਹ ਹੈਗੀ 23 ਮਾਡਲ, ਲੈ ਲਓ ਜਿਹਨੇ ਲੈਣੀ ਯਾਰ, ਭਾਅ ਚ ਦੇ ਦਾਂਗੇ, ਕਿਉਂਕਿ ਮੁੜ ਕੇ ਆਪਾਂ ਹੋਰ ਗੱਡੀ ਲਵਾਂਗੇ।
ਗੱਲ ਆ, ਤੇਰੀ ਮੰਮੀ ਕਦੀ ਚੱਲ ਗਈ, ਤੂੰ ਤਾਂ ਛੁੱਟੀਆਂ ਤੇ ਹੋ ਗਈ ਆ। ਬਹਾਨੇ ਨਾ ਮਾਰਿਆ ਕਰ ਬਾਹਲੇ। ਵੱਡੀ ਮਾਸੀ ਕੌਣ ਹੁੰਦੀ ਤੁਹਾਡੀ ਛੁੱਟੀ ਕਰਾਉਣ ਵਾਲੀ? ਤੁਸੀਂ ਆਪ ਕਹਿਣਾ ਅਸੀਂ ਜਾਣਾ ਹੀ ਸਕੂਲ, ਜਾਣਾ ਹੀ ਜਾਣਾ ਅਸੀਂ ਕਹਿ। ਐਵੇਂ ਕਿਵੇਂ ਨਹੀਂ ਜਾਣਾ ਤੂੰ ਸਕੂਲ? ਨਹੀਂ ਜਾਣਾ ਇੱਥੇ। ਮਾਸੀ ਮਾਂ ਹੁੰਦੀ ਹੈ ਤੇ ਮਾਂ ਨੇ ਇਹ ਨਾ ਕਹਿਣਾ ਵੀ ਮਾਂ ਛੁੱਟੀਆਂ ਹੀ ਕਰਾਈ ਜਾਵੇ ਸਕੂਲੇ ਤੁਹਾਡੀਆਂ।
ਨਹੀਂ, 7 ਵਜੇ ਤੱਕ ਜੇ ਅੱਖ ਨਹੀਂ ਖੁੱਲੀ ਸੀ ਤੇ ਜਦੋਂ ਮੈਂ ਲੰਘੀ ਤੇ ਦਵਾ ਦਵਾ ਉੱਥੇ ਉਮਰ ਕੇ ਚੂਚੇ ਅੰਦਰ ਬਾਹਰ ਨਿਖੜ ਕੇ ਚਲੇ ਗਏ।
ਮਾਂ
ਚੂਚਾ ਤੇਰਾ ਨਾਂ ਚੂਚਾ ਰੱਖਤਾ ਮੰਮੀ ਨੇ।
ਚੂਚੇ, ਇਹ ਚੂਚਾ ਥੋੜਾ ਜਿਹਾ ਮੋਟਾ, ਇਹ ਤੇ ਖਾਣ ਪੀਣ ਦਾ ਬੜਾ ਸ਼ੌਕੀਨ ਹੈ।
ਗੁੱਡ ਮਾਰਨਿੰਗ ਕਹਦੇ ਸਾਰਿਆਂ ਨੂੰ ਸਨੈਪਚੈਟ, ਹਾਈ ਗੁੱਡ ਮਾਰਨਿੰਗ ਕਹਦੇ ਕਹਦੇ।
ਐਡੀ ਢੀਠ ਹੈ ਨਾ, ਤਿੰਨਾਂ ਬੰਦਿਆਂ ਤੋਂ ਕਵਾ ਕੇ ਕਹਿੰਦੀ ਐ ਤੇ ਇਹੋ ਜਿਹੀ ਤੇਰੀ ਗੁੱਡ ਮਾਰਨਿੰਗ ਚਟਣੀ ਆ ਲੋਕਾਂ ਨੇ।
ਸੱਚੀ ਦੱਸ ਦੇ, ਕੀ ਬਹਾਨਾ ਮਾਰੇ ਸਕੂਲ ਨਾ ਜਾਣ ਦਾ?
ਵੱਡੀ ਮਾਸੀ ਨੇ।
ਵੱਡੀ ਮਾਸੀ ਦਾ ਤਾਂ ਤੂੰ ਬਹਾਨਾ ਲਾਉਂਦੇ ਨਾ ਲਾਉਂਦੇ, ਸਕੀਮ ਤਾਂ ਤੇਰੀ ਹੀ ਪਹਿਲੇ।
ਪੁੱਛ ਲਓ, ਪੁੱਛ ਲਓ।
ਸਕੀਮ ਤਾਂ ਮੈਨੂੰ ਪਤਾ ਤੇਰੀ ਸਾਰੀ।
ਮੈਂ ਤਾਂ
ਜਦੋਂ ਮਾਮੀ ਨੇ ਠਾਇਆ ਸੀ ਉਦੋਂ ਫਿਰ ਉੱਠੇ ਕਿਉਂ ਨਹੀਂ?
ਆਹੋ।
ਮਾਮੀ ਨੇ ਨਹੀਂ ਠਾਇਆ।
ਠਾਇਆ ਮਾਮੀ ਨੇ, ਕਿਉਂ ਨਹੀਂ ਠਾਇਆ?
ਮੈਂ 6 ਵਜੇ ਜਾਗੀ ਆਂਦੀ ਸੀਗੀ।
ਤਿੰਨ ਵਾਰ ਮਾਮੀ ਫੋਨ ਆਈ ਆ।
ਬਹਾਨੇ ਮਾਰਨੇ, ਬਹਾਨੇਬਾਜ਼, ਬਹਾਨੇਬਾਜ਼, ਬੜੀ ਵੱਡੀ ਸਾਡੀ ਮੋਟ ਇਹ ਮੋਟ ਸਾਡੀ ਬੜੀ ਵੱਡੀ ਬਹਾਨੇ ਮਾਜ ਆ। ਇਹ ਕੱਲੀ ਹੋਈ ਵਿਗਾੜ ਦਿੰਦੀ ਆ ਆਪਦੇ ਭੈਣ ਭਰਾਵਾਂ ਨੂੰ ਵੀ। ਹੈਂ?
ਮੈਂ ਨਹੀਂ।
ਮੈਂ ਨਹੀਂ, ਮੈਨੂੰ ਪਤਾ, ਸਾਰੇ ਬਹਾਨੇ ਮਾਰਦੀ ਤੂੰ, ਸਾਰੇ ਸਾਰੇ ਬਹਾਨੇ ਬਹਾਨੇ ਬੜੇ ਮਾਰਦੀ ਮੋਟ। ਖਾ ਖਾ ਚੌਲ ਫੁੱਲ ਜੇਗੀ। ਵਾਹ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।